ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ, ਪੰਜਾਬ ਵਿੱਚ ਗਰੁੱਪ ਡੀ ਦੀ ਭਰਤੀ ਆਈ ਹੈ, ਇਸ ਦੇ ਸੰਬੰਧ 'ਚ ਆਪਾਂ ਗੱਲ ਕਰਾਂਗੇ ਕਿ ਪੰਜਾਬ ਵਿੱਚ ਗਰੁੱਪ ਡੀ ਦੀ ਜੋ ਭਰਤੀ ਆਈ ਹੈ, ਉਸ ਦੇ ਵਿੱਚ ਕਿੰਨੀਆਂ ਪੋਸਟਾਂ ਨੇ, ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਏਜ ਲਿਮਟ ਕਿੰਨੀ ਹੈ, ਫੀਸ ਕਿੰਨੀ ਹੈ, ਕਿਵੇਂ ਅਪਲਾਈ ਕਰਨਾ ਹੈ ਤੇ ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਹੈ, ਇਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਜਿਹੜੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਵੇਖਦੇ ਹਾਂ ਅੱਜ ਦਾ ਆਪਾਂ ਨੋਟੀਫਿਕੇਸ਼ਨ। ਇਹ ਨੋਟੀਫਿਕੇਸ਼ਨ ਡਿਸਟ੍ਰਿਕਟ ਕੋਰਟ Patiala ਵੱਲੋਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ। ਡਿਸਟ੍ਰਿਕਟ ਸੈਸ਼ਨ ਜੱਜ Patiala ਵੱਲੋਂ ਜਿਹੜਾ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਪੀਅਨ ਦੀਆਂ ਆਪਣੇ ਕੋਲ ਪੋਸਟਾਂ ਨੇ, ਤੇਤੀ ਪੋਸਟਾਂ ਨੇ ਪੀਅਨ ਦੀਆਂ। ਪੀਅਨ ਦੀਆਂ ਤੇਤੀ ਪੋਸਟਾਂ ਦੇ ਬਾਰੇ ਗੱਲ ਕੀਤੀ ਮੰਗ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਡੀ ਕੀ ਲਾਸਟ ਡੇਟ ਜਿਹੜੀ ਰਹਿਣ ਵਾਲੀ ਹੈ ਇੱਕੀ ਬਾਰਾਂ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ। ਇੱਕੀ ਬਾਰਾਂ ਦੋ ਹਜ਼ਾਰ ਚੌਵੀ ਤੱਕ ਇਹ ਤੇਤੀ ਪੋਸਟਾਂ ਨੇ, ਪੀਅਨ ਦੀਆਂ ਪੋਸਟਾਂ ਨੇ ਤੇ ਜਿਸ ਦੀ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਤੇਤੀ ਪੋਸਟਾਂ ਨੇ ਟੋਟਲ, ਤੇਤੀ ਪੋਸਟਾਂ ਦੇ ਅੱਗੇ ਕੈਟਾਗਰੀ ਵੰਡ ਦਿੱਤੀ ਗਈ ਹੈ। ਤਾਂ ਪੇ ਸਕੇਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜਾ ਪੇ ਸਕੇਲ ਹੈ ਤੁਹਾਡੇ ਕੋਲ ਅਠਾਰਾਂ ਹਜ਼ਾਰ ਰੁਪਈਆ ਲੈਵਲ ਵਨ ਜਿਹੜਾ ਉਹ ਰਹਿਣ ਵਾਲਾ ਹੈ। ਇਹ ਰੈਗੂਲਰ ਭਰਤੀ ਹੋਏਗੀ, ਇਸ ਦੇ ਵਿੱਚ ਸੱਤਵਾਂ ਪੇ ਕਮਿਸ਼ਨ ਜਿਹੜਾ ਲਾਗੂ ਹੋਵੇਗਾ। ਜੇਕਰ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਇਸ ਦੇ ਵਿੱਚ ਜਿਹੜੀ ਹੈ ਉਹ ਤੁਹਾਡੇ ਕੋਲ ਮਿਡਲ ਪਾਸ, ਜਿਹੜੀ ਅੱਠਵੀਂ ਪਾਸ ਦਿੱਤੀ ਹੋਈ ਹੈ, ਘੱਟੋ ਘੱਟ ਅੱਠਵੀਂ ਪਾਸ ਹੋਣਾ ਚਾਹੀਦਾ ਹੈ ਤੇ ਪੰਜਾਬੀ ਦੀ ਜਿਹੜੀ ਨੌਲੇਜ ਹੋਣੀ ਚਾਹੀਦੀ ਹੈ। ਮਿਡਲ ਸਟੈਂਡਰਡ ਤੱਕ ਤੁਸੀਂ ਪਾਸ ਹੋਣਾ ਚਾਹੀਦਾ ਹੈ ਤੇ ਪੰਜਾਬੀ ਦੀ ਜਿਹੜੀ ਤੁਹਾਡੇ ਕੋਲ ਨੌਲੇਜ ਹੋਣੀ ਚਾਹੀਦੀ ਹੈ। ਤਾਂ ਜੇ ਗੱਲ ਕਰੀਏ ਆਪਾਂ ਏਜ ਲਿਮਟ ਦੀ, ਤਾਂ ਇਸ ਦੇ ਵਿੱਚ ਜਿਹੜੀ ਏਜ ਹੈ ਇਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਰੱਖੀ ਗਈ ਹੈ, ਜਿਹੜੀ ਕਿ ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਹੋਣੀ ਚਾਹੀਦੀ ਹੈ। ਤੇ ਬਾਕੀ ਜਿਹੜੀ ਕੈਟਾਗਰੀ ਨੂੰ ਜਿਹੜਾ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ, ਜਿਵੇਂ ਐਸ ਸੀ ਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ ਤੇ ਬੀ ਸੀ ਨੂੰ ਤਿੰਨ ਸਾਲ ਦੀ ਛੋਟ ਹੁੰਦੀ ਹੈ, ਰੂਲ ਮੁਤਾਬਕ ਜਿਹੜੀ ਛੋਟ ਦਿੱਤੀ ਜਾਵੇਗੀ। ਜਨਰਲ ਕੈਟਾਗਰੀ ਵਾਸਤੇ ਜਿਹੜੀ ਏਜ ਲਿਮਟ ਹੈ ਘੱਟੋ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਪੈਂਤੀ ਸਾਲ ਤੱਕ ਹੋਣੀ ਚਾਹੀਦੀ ਹੈ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ। ਤਾਂ ਜੇ ਡੇਟ ਦੀ ਗੱਲ ਕਰੀਏ ਤਾਂ ਲਾਸਟ ਡੇਟ ਇਸ ਦੇ ਵਿੱਚ ਜਿਹੜੀ ਇੱਕੀ ਬਾਰਾਂ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਦਿੱਤੀ ਹੋਈ ਹੈ। ਤਾਂ ਜਿਹੜੀ ਇਹਦੇ ਵਿੱਚ ਇੰਟਰਵਿਊ ਹੋਏਗੀ, ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸਿੱਧੀ ਇੰਟਰਵਿਊ ਹੋਏਗੀ, ਜਿਸ ਦੇ ਵਿੱਚ ਏ ਤੋਂ ਐਚ ਤੱਕ ਜਿਨ੍ਹਾਂ ਦੇ ਨਾਮ ਨੇ, ਉਹਨਾਂ ਦੀ ਸੋਲਾਂ ਇੱਕ ਦੋ ਹਜ਼ਾਰ ਪੱਚੀ ਨੂੰ ਜਿਹੜੀ ਇੰਟਰਵਿਊ ਹੋਏਗੀ, ਅਤੇ ਜਿਨ੍ਹਾਂ ਦੇ ਨਾਂ ਆਈ ਤੋਂ ਲੈ ਕੇ ਪੀ ਦੇ ਵਿਚਕਾਰ ਆਉਂਦੇ ਨੇ, ਉਹਨਾਂ ਦੀ ਸਤਾਰਾਂ ਤਰੀਕ ਨੂੰ, ਤਾਂ ਇਸ ਤੋਂ ਬਾਅਦ ਕਿਊ ਤੋਂ ਜ਼ੈਡ ਤੱਕ ਜਿੰਨੇ ਵੀ ਹੋਣਗੇ, ਉਹ ਅਠਾਰਾਂ ਤਰੀਕ ਨੂੰ ਜਿਹੜੀ ਇੰਟਰਵਿਊ ਹੋਏਗੀ। ਇੰਟਰਵਿਊ ਬੇਸ 'ਤੇ ਜਿਹੜੀ ਇਹ ਪੋਸਟ ਹੋਏਗੀ, ਤਾਂ ਇਸ ਦੀ ਜਿਹੜੀ ਸਿਲੈਕਸ਼ਨ ਪ੍ਰੋਸੈਸ ਇੰਟਰਵਿਊ ਰਹੇਗੀ। ਇੰਟਰਵਿਊ ਜਿਹੜਾ ਟਾਈਮ ਹੈ, ਦਸ ਵਜੇ ਤੋਂ ਲੈ ਕੇ ਸ਼ੁਰੂ ਹੋਏਗਾ। ਅਤੇ ਇਸ ਦੇ ਵਿੱਚ ਅਪਲਾਈ ਕਿਵੇਂ ਕਰਨਾ ਹੈ, ਇਸ ਦੀ ਜੇ ਆਪਾਂ ਗੱਲ ਕਰੀਏ ਤਾਂ ਆਫਲਾਈਨ ਅਪਲਾਈ ਕਰਨਾ ਹੈ, ਜਿਸ ਦੇ ਵਿੱਚ ਤੁਹਾਡੇ ਕੋਲ ਇੱਕ ਪਰਫਾਰਮਾ ਦਿੱਤਾ ਹੋਇਆ, ਜਿਸ ਨੂੰ ਤੁਸੀਂ ਭਰ ਕੇ ਅਪਲਾਈ ਕਰਨਾ ਹੈ। ਇਸ ਦੇ ਵਿੱਚ ਤੁਸੀਂ ਸਾਈਡ 'ਤੇ ਇੱਕ ਅਟੈਸਟਡ ਫੋਟੋ ਲਾ ਦੇਣੀ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਇੱਥੇ ਇੱਕ ਤੁਸੀਂ ਫੋਟੋ ਲਾ ਦੇਣੀ ਹੈ ਅਟੈਸਟਡ ਆਪਣੀ, ਨਾਮ, father name, date of birth, age ਅਤੇ ਪਰਮਾਨੈਂਟ ਐਡਰੈਸ। ਪੂਰਾ ਫਾਰਮ ਨੂੰ ਭਰਨਾ ਹੈ। ਫਾਰਮ ਭਰਨ ਲੱਗਿਆਂ ਤੁਸੀਂ ਧਿਆਨ ਰੱਖਣਾ ਕਿ ਕੋਈ ਵੀ ਕਟਿੰਗ ਵਗੈਰਾ ਨਹੀਂ ਕਰਨੀ। ਇਸ ਦੇ ਵਿੱਚ permanent address, corresponding address, nationality, phone number ਅਤੇ ਉਸ ਤੋਂ ਬਾਅਦ ਆਪਣੀ ਕੈਟਾਗਰੀ ਜਿਹੜੀ ਹੈ ਉਹ ਤੁਸੀਂ ਦੇਣੀ ਹੈ। ਜੇ ਜਨਰਲ ਕੈਟਾਗਰੀ ਨੂੰ ਕਿਸੇ ਵੀ ਸਰਟੀਫਿਕੇਟ ਦੀ ਲੋੜ ਨਹੀਂ ਪਵੇਗੀ ਅਤੇ ਅਦਰ ਜਿਹੜੇ ਬਾਕੀ ਜਿੰਨੇ ਵੀ ਕੈਟੇਗਰੀ ਹੋਣਗੀਆਂ, ਉਹਨਾਂ ਨੂੰ ਸਰਟੀਫਿਕੇਟ ਦੀ ਲੋੜ ਹੋਵੇਗੀ। ਪੰਜਾਬੀ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਐਗਜ਼ਾਮੀਨੇਸ਼ਨ ਜਿਹੜੇ ਤੁਸੀਂ ਪਾਸ ਕੀਤੇ ਨੇ, ਉਹ ਤੁਸੀਂ ਇਹਦੇ ਵਿੱਚ ਦੇ ਸਕਦੇ ਹੋ। ਮਿਡਲ ਤੱਕ ਉਹਨਾਂ ਨੇ ਰੱਖਿਆ, ਘੱਟੋ ਘੱਟ ਤੁਹਾਡੇ ਕੋਲ ਅੱਠਵੀਂ ਪਾਸ ਹੋਣੀ ਚਾਹੀਦੀ ਹੈ, ਤਾਂ ਤੁਸੀਂ ਉਸ ਤੋਂ ਹਾਇਰ ਐਜੂਕੇਸ਼ਨ ਵੀ ਤੁਸੀਂ ਲਾ ਸਕਦੇ ਹੋ, ਪਰ ਜ਼ਿਆਦਾ ਹਾਇਰ ਐਜੂਕੇਸ਼ਨ ਨਹੀਂ ਲਾਉਣੀ, ਮੈਟ੍ਰਿਕ ਤੱਕ ਤੁਸੀਂ ਲਾ ਦਿਓ। ਕਈ ਵਾਰੀ ਹਾਇਰ ਐਜੂਕੇਸ਼ਨ ਵਾਲਿਆਂ ਨੂੰ ਇੰਟਰਵਿਊ ਵਿੱਚ ਨਹੀਂ ਰੱਖਿਆ ਜਾਂਦਾ, ਕਿਉਂਕਿ ਇਹ ਮੰਨਿਆ ਜਾਂਦਾ ਕਿ ਉਹ ਚਲੇ ਜਾਣਗੇ। ਤਾਂ ਇਹ ਜਿਹੜੀ ਭਰਤੀ ਹੈ, ਇਸ ਦੇ ਵਿੱਚ ਤੁਸੀਂ ਡਾਕੂਮੈਂਟ ਦੀ ਲਿਸਟ ਲਾਉਣੀ ਹੈ। ਜੋ ਜੋ ਵੀ ਤੁਸੀਂ ਡਾਕੂਮੈਂਟ ਲਾਉਣੇ ਨੇ, ਉਹ ਅਟੈਸਟਡ ਡਾਕੂਮੈਂਟ ਲਾਉਣੇ ਨੇ, ਨਾਲ ਅਟੈਚ ਕਰਨੇ ਨੇ ਆਪਣੇ ਸਿਗਨੇਚਰ ਕਰਕੇ। ਤਾਂ ਤੁਸੀਂ ਜਿਹੜਾ ਇਸ ਨੂੰ ਆਫਲਾਈਨ ਜਿਹੜਾ ਤੁਸੀਂ ਭੇਜਣਾ ਹੈ। ਤਾਂ ਇਹ ਤੁਹਾਡੇ ਕੋਲ ਤੁਸੀਂ ਆਫਲਾਈਨ ਜਿਹੜਾ ਡਿਸਟ੍ਰਿਕਟ ਕੋਰਟ ਜਿਹੜੀ ਹੈ ਪਟਿਆਲਾ ਦੇ ਨਾਂ 'ਤੇ ਤੁਸੀਂ ਐਡਰੈਸ 'ਤੇ ਇਸ ਨੂੰ ਭੇਜ ਦੇਣਾ ਹੈ। ਇਸ ਦੇ ਨਾਲ ਕੀ ਕੀ ਡਾਕੂਮੈਂਟ ਲਾਉਣੇ ਨੇ? Copy of date of birth ਦੀ ਲਾਉਣੀ ਹੈ, ਜੇਕਰ ਨਹੀਂ ਤਾਂ ਤੁਸੀਂ ਦਸਵੀਂ ਦਾ ਸਰਟੀਫਿਕੇਟ ਲਾ ਸਕਦੇ ਹੋ। ਕਾਪੀ ਆਫ ਡਾਕੂਮੈਂਟ ਕੁਆਲੀਫਿਕੇਸ਼ਨ ਦੀ ਲਾਉਣੀ ਹੈ, ਕਾਪੀ ਆਫ ਆਧਾਰ ਕਾਰਡ, ਤੁਸੀਂ ਆਧਾਰ ਕਾਰਡ ਦੀ ਲਾਉਣੀ ਹੈ, ਅਤੇ ਪਾਸਪੋਰਟ ਦੀ ਫੋਟੋ ਲਾਉਣੀ ਹੈ, ਅਤੇ ਕਾਸਟ ਸਰਟੀਫਿਕੇਟ, ਅਤੇ ਜੇ ਕੋਈ ਐਕਸਪੀਰੀਅੰਸ ਹੈ ਤਾਂ ਉਹਦਾ ਵੀ ਤੁਸੀਂ ਸਰਟੀਫਿਕੇਟ ਲਾ ਸਕਦੇ ਜੋ। ਅਤੇ ਕੈਂਡੀਡੇਟ ਨੇ ਆਪਣੇ ਸਾਈਨ ਕਰਕੇ ਜਿਹੜਾ ਇਹਦੇ ਵਿੱਚ ਤੁਸੀਂ ਭੇਜਣਾ ਹੈ। ਤਾਂ ਇਹ ਸਾਰੇ ਜਿੰਨੇ ਵੀ ਡਾਕੂਮੈਂਟ ਹੋਣਗੇ, ਇਹਨਾਂ 'ਤੇ ਤੁਸੀਂ ਆਪਣਾ ਸਾਈਨ ਕਰਨੇ ਨੇ ਅਤੇ ਪੂਰਾ ਜਿਹੜਾ ਇਹ ਪਰਫਾਰਮਾ ਜਿਹੜਾ ਭਰ ਕੇ ਤਾਂ ਤੁਸੀਂ ਇਸ ਨੂੰ ਸਪੀਡ ਪੋਸਟ ਕਰਵਾ ਸਕਦੇ ਹੋ, ਤਾਂ ਤੁਸੀਂ ਇਸ ਨੂੰ ਸ਼ਾਮ ਇੱਕੀ ਬਾਰਾਂ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਹਾਡਾ ਪਹੁੰਚ ਜਾਣਾ ਚਾਹੀਦਾ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।